ਭਰਮਣ ਕਰਦੇ ਆ ਕਰਦੇ ਆ ਹੁਣ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਮੇਰ ਪर्वਤ ਤੇ ਪਹੁੰਚੇ ਨੇ ਜਿੱਥੇ ਜੋਗੀਆਂ ਦੇ ਟਿਲੇ ਸਨ ਜੋਗੀਆਂ ਦਾ ਵਾਸ ਸੀ ਭਾਰਤ ਦਾ ਦਿਲ ਦਿਮਾਗ ਕਿੱਥੇ ਬੈਠਾ ਸੀ ਭਾਈ ਗੁਰਦਾਸ ਨੂੰ ਕਹਿਣਾ ਪਿਆ ਸਿਧ ਛਪ ਬੈਠੇ ਪਰਬਤੀ ਕੌਣ ਜਗਤ ਕੋ ਪਾਰ ਉਤਾਰਾ ਚੰਗੇ ਦਿਮਾਗ ਰੱਖਣ ਵਾਲੇ ਸੂਝ ਸਮਝ ਰੱਖਣ ਵਾਲੇ ਉਤੇ ਪਹਾੜਾਂ ਦੀਆਂ ਗੁਫਾਵਾਂ 'ਚ ਜਾ ਕੇ ਬੈਠ ਗਏ ਨੇ ਸੰਸਾਰ ਨੂੰ ਕੌਣ ਪਾਰੂ ਪਾਰੇਗਾ ਸੂਝ ਸਮਝ ਕੌਣ ਦੇਵੇਗਾ ਇਹ ਤਿੱਕ ਪਾਸੇ ਹੋ ਗਏ ਨੇ ਤਾਂ ਧਨਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਆਉਛੇ ਨੇ ਸਮੇਰ ਪर्वਤ ਤੇ ਜੋ ਜੋਗੀਆਂ ਨਾਲ ਗੋਸ਼ਟੀ ਹੋਈ ਏ ਇਹ ਸਾਰੀ ਗੋਸ਼ਟੀ ਧਨਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ ਨਾਮ ਦੇ ਨਾਲ ਦਰਜ ਹੈ RAMKALI MALLA ਪਹਿਲਾ ਸਿੱਧ ਗੋਸ਼ ਇਹ ਦੇ ਨਾਲ ਵਿੱਚ ਵੱਖ-ਵੱਖ yogੀਆਂ ਨਾਲ ਚਰਚਾ ਆਪਣੀ ਜਵਾਨ ਉਮਰ ਦੇ ਵਿੱਚ ਭਗਤ ਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਸੁਮੇਰ ਪਰਬਤ ਤੇ ਪਹੁੰਚੇ yogੀਆਂ ਨਾਲ ਚਰਚਾ ਹੋਈ ਇਨ੍ਹਾਂ yogੀਆਂ ਦੇ ਵਿੱਚ ਬਹੁਤ ਸਾਰੇ ਸਿੱਧ ਪੁਰਸ਼ ਸਨ ਸਿੱਧੀਆਂ ਮਿਲ ਚੁਕੀਆਂ ਸਨ ਇਸ ਵਾਸਤੇ ਇਹਨਾਂ ਦਾ ਨਾਂ ਸਿੱਧ ਪੈ ਗਿਆ ਸੀ प्राणायाम दी साधना ਦੇ ਸਫਲਤਾ ਹੋਣ ਕਰਕੇ ਇਹਨਾਂ ਦੀ ਆਇਓ ਬਹੁਤ ਲੰਬੀ ਹੋ ਚੁੱਕੀ ਸੀ ਗੁਰੂ ਨਾਨਕ ਦੇਵ ਜੀ ਦੇ ਵਕਤ ਤੱਕ ਰਾਜ yogi ਭਰਤਰੀ ਵੀ ਮੌਜੂਦ ਸੀ ਭਰਤਰੀ ਦੇ ਪ੍ਰਤੀ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 3 ਸ਼ਬਦ ਵੀ ਆਸਾ ਰਾਗ ਵਿੱਚ ਮਿਲਦੇ ਨੇ ਪਹਿਲਾ ਸਿਫਤੀ ਰਤਾ ਸਦ ਬੈ ਰਾਗੀ ਜੂਏ ਜਨਮ ਨਾ ਹਾਰੇ ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਦੂਸਰਾ ਜਲ ਤੇ ਉਪਜੇ ਜਲ ਤੇ ਦੂਰ ਜਲ ਮੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਦਾ ਇਕ ਤੀਸਰਾ ਸ਼ਬਦ ਵੀ ਹੈ ਸਗਲੀ ਜੋਤ ਹਮਾਰੀ ਸਮਿਆ ਨਾ ਨਾ ਵਰਨ अनेਕੰ ਕਹਿ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰह्म ਲਿਵ ਇਕੰ ਐ ਭਰਤਰੀ ਜਗਤ ਦੇ ਸਾਰੇ ਵਰਨ ਵੇਖ ਧਰਮ ਨਾਨਕ ਇਨ੍ਹਾਂ ਦੇ ਨਾਲ ਚੱਲਦਾ ਔਰ ਨਾਨਕ ਸਾਰਿਆਂ ਨੂੰ ਨਾਲ ਲੈ ਕੇ ਚੱਲਦਾ ਬਸ ਮੇਰਾ ਇਹੀ ਧਰਮ ਹੈ ਸਬ ਦੇ ਨਾਲ ਚੱਲਣਾ ਔਰ ਸਭ ਨੂੰ ਨਾਲ ਲੈ ਕੇ ਚੱਲਣਾ ਸਗਲੀ ਜੋਤ ਹਮਾਰੀ ਸਮਿਆ ਨਾ ਨਾ ਵਰਨ अनेਕੰ ਕਹਿ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰह्म ਲਿਵ ਇਕੰ ਇਸ ਤਰ੍ਹਾਂ ਇਹ ਜੋ ਸੰਜੀਵਲਤਾ ਦਾ ਸੰਦੇਸ਼ ਉਪਦੇਸ਼ ਭਰਤਰੀ ਨੂੰ ਸੁਣਾਇਆ ਭਰਤੀ ਨੇ ਸ਼ਿਸ਼ਟ ਗ੍ਰਹਿਣ ਕੀਤਾ ਹੱਥ ਜੋੜ ਕੇ ਪ੍ਰਣਾਮ ਕੀਤੇ ਲੇਕਿਨ ਹੋਰ ਬਾਕੀ ਜੋਗੀ ਉਨਾਂ ਦੀ ਜੋ ਮਨੋਦਸ਼ਾ ਹੋਈ ਭਾਈ ਗੁਰਦਾਸ ਉਸ ਨੂੰ ਇਸ ਤਰ੍ਹਾਂ ਬਿਆਨ ਕਰਦੇ ਨੇ ਖਾਦੀ ਖੁਨਸ ਜੋਗੀਸਰਾ ਗੋਸ਼ਟ ਕਰਨ ਸਵੇ ਉਠਾਈ ਉਛੇ ਜੋਗੀ ਭੰਗਰਨਾਥ ਤੁਦ ਦੁੱਧ ਵਿੱਚ ਕਿਉਂ ਕਾਂ ਜੀ ਪਾਈ ਗੋਰਖ ਦੇ ਚਹੇਤੇ ਚੇਲਿਆਂ ਦੇ ਚੋਂ ਭੰਗਰਨਾਥ ਸਵਾਮੀ ਭੰਗਰਨਾਥ ਗੁਰ ਨਾਨਕ ਦੇਵ ਜੀ ਮਹਾਰਾਜ ਨੇ ਕਹਿੰਦੇ ਤੁਹਾਡੀ ਜ਼ਿੰਦਗੀ ਤੇ ਪਾਵਨ ਪਵਿੱਤਰ ਦੁੱਧ ਦੀ ਤਰ੍ਹਾਂ ਸੀ ਪਰ ਤੁਸੀਂ ਉਸ ਦੇ ਚ ਗਰਸਤ ਦੀ ਕਾਂਜੀ ਪਾ ਦਿੱਤੀ ਹੈ ਫਿਟਿਆ ਚਾਟੜਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ ਤੁਹਾਡਾ ਦੁੱਧ ਫਟ ਚੁਕਿਆ ਹੈ ਤੁਹਾਨੂੰ ਮੱਖਣ ਦੀ ਪ੍ਰਾਪਤੀ ਨਹੀਂ ਹੋ ਸਕਦੀ ਕਿਉਂਕਿ ਤੁਸੀਂ ਗਰਸਤੀ ਹੋ ਗਏ ਗਰਸ ਧਰਮ ਦੀ ਬੜੀ ਮਹਿਮਾ ਗੁਰਨਾਨਕ ਨੇ ਗਾਇਨ ਕੀਤੀ ਹੈ ਸੰਬੋਧਨ ਕਰਦੇ ਹੋਏ ਆਖਿਆ ਬਾਬਾ ਆਕੇ 나ਥ ਜੀ ਤੇਰੀ ਮਾਂ ਕੋ ਚੱਜੀ ਆਈ ਹੋਏ ਅਤੀਤ ਗ੍ਰਸਤ ਚੱਜ ਪਰ ਉਹਨੋਂ ਕੇ ਘਰ ਮੰਗਣ ਜਾਈ ਬਿਖਸ਼ਾਤਿ ਗ੍ਰਸਤੀਆਂ ਕੋ ਲੁ ਲੈਂਦੇ ਆ ਉਪਜੀਵਕਾ ਤੇ ਗ੍ਰਸਤੀ ਚਲਾਉਂਦੇ ਨੇ ਕੀ ਹੋਇਆ ਤੁਸੀਂ ਜੋਗੀ ਹੋ ਗਏ ਲੇਕਿਨ ਜਦ ਲੰਬੀ ਭੈਸ ਹੋਈ ਲੰਬਾ ਵਿਚਾਰ ਵਟਾਂਦਰਾ ਹੋਇਆ ਔਰ ਜੋਗੀਆਂ ਨੇ ਇਹ ਬੁਨਿਆਦੀ ਨੁਕਤੇ ਰੱਖੇ ਕਿ ਅਜ ਤੱਕ ਸੰਸਾਰ ਦੇ ਇਤਿਹਾਸ ਵਿੱਚ ਕੋਈ ਇਸਤਰੀ ਅਵਤਾਰ ਨਹੀਂ ਬਣੀ ਕੋਈ ਧਾਰਮਿਕ ਤਲ ਤੇ ਰਹਿਬਰ ਵੀ ਨਹੀਂ ਬਣੀ ਕਿਸੇ ਬਹੁਤ ਵੱਡੇ ਗ੍ਰੰਥ ਨੂੰ ਵੀ ਜਨਮ ਨਹੀਂ ਦੇ ਸਕੀ ਗ੍ਰੰਥਕਾਰ ਵੀ ਨਹੀਂ ਬਣੀ ਜ਼ਿੰਦਗੀ ਦੇ ਹਰ ਸ਼ੋਬੇ ਵਿੱਚ ਇਸਤਰੀ ਪਛੜੀ ਹੋਈ ਹੈ ਨੰਬਰ 2 ਹੈ ਪਛੜੀ ਹੋਈ ਹੈ ਪਿੱਛੇ ਕੁਛਕ ਨੇ ਤੇ ਨਰਕ ਦੁਆਰੀ ਵੀ ਕਹਿ ਦਿੱਤਾ ਹੈ ਵਾਹਿਗੁਰਦਾਸ ਨੂੰ ਕਹਿਣਾ ਪਿਆ ਲੋਕ ਰੀਤ ਗੁਣ ਗਿਆਨ ਵਿੱਚ ਅਰਧ ਸਰੀਰੀ ਮੋਖ ਦੁਆਰੀ ਤੇ ਨਰਕ ਦੁਆਰੀ ਨਹੀਂ ਹੈ ਮੋਕਸ਼ ਦੁਆਰੀ ਹੈ ਖੈਰ ਜਦ ਇਹ ਦਲੀਲਾਂ ਦਿੱਤੀਆਂ ਇਸ स्त्री ਕੋਈ ਗ੍ਰੰਥਕਾਰ ਨਹੀਂ ਬਣ ਸਕੀ। ਇਸਤਰੀ ਅਵਤਾਰ ਨਹੀਂ ਬਣ ਸਕੀ। ਇਸਤਰੀ ਚੋਟੀ ਦੀ ਰਹਿਬਰ ਨਹੀਂ ਬਣ ਸਕੀ। ਇਸ ਤੋਂ ਜਾਪਦਾ ਹੈ ਕਿ ਇਲਮ ਦੇ ਵਿੱਚ, ਕਲਾ ਦੇ ਵਿੱਚ, ਗਿਆਨ ਦੇ ਵਿੱਚ, ਵਿਗਿਆਨ ਦੇ ਵਿੱਚ ਇਸਤਰੀਆਂ ਸਿਰਫ ਨਾਮਾਤਰ ਨੇ। ਉਸਤ ਬਰਾਬਰ ਨਹੀਂ ਹੈ। ਪੁਰਸ਼ ਅੱਗੇ ਹੈ। ਅੱਗੇ ਹੈ। ਹਰ ਪੱਖ ਦੇ ਵਿੱਚ ਪੁਰਸ਼ ਅੱਗੇ ਹੈ। ਜਦ ਇਹ ਦਲੀਲ ਗੁਰੂ ਨਾਨਕ ਦੇ ਅੱਗੋਂ ਰੱਖੇ ਕਿ ਇਸਤਰੀ ਨੂੰ ਤੁਸੀਂ ਬਰਾਬਰੀ ਦੇਂਦੇ ਹੋ ਗੁਰਸਥ ਧਰਮ ਦੀ ਮਹਿਮਾ ਗਾਇਨ ਕਰਦੇ ਹੋ ਇਸਤਰੀ ਕਿਦਰੇ ਵੀ ਬਰਾਬਰ ਨਹੀਂ ਦਿਖਾਈ ਦਿੰਦੀ ਪਛੜੀ ਹੋਈ ਹੈ ਪਛੜੀ ਹੋਈ ਹੈ ਬੇਸ਼ਤਰ ਮਸਬਾ ਨੇ ਧਰਮਾ ਨੇ ਇਸਤਰੀ ਦਾ ਧਾਰਮਿਕ ਮੰਦਰਾਂ ਦੇ ਵਿੱਚ ਪ੍ਰਵੇਸ਼ ਵੀ ਬੰਦ ਕੀਤਾ ਹੋਇਆ ਹੈ ਬੇਸ਼ਤਰ ਧਰਮ ਇਸਤਰੀ ਨੂੰ ਕੁਝ ਧਾਰਮਿਕ ਕਰਮ ਤੋਂ ਵੀ ਰੋਕਦੇ ਨੇ ਵੀ ਇਹ ਨਹੀਂ ਕਰ ਸਕਦੀ ਨਹੀਂ ਕਰ ਸਕਦੀ ਦੇਸ਼ ਦੇ ਧਰਮ ਵਿਦੇਸ਼ ਦੇ ਧਰਮ ਇਸਤਰੀ ਨੂੰ ਕਈ ਥਾਵਾਂ ਤੇ ਰੋਕਦੇ ਨੇ ਇਹ ਇਸਤਰੀ ਨਹੀਂ ਕਰ ਸਕਦੀ ਇਹ ਇਸਤਰੀ ਦਾ ਹੱਕ ਨਹੀਂ ਹੈ ਔਰ ਇੱਥੇ ਇਸਤਰੀ ਪਛੜੀ ਹੋਈ ਹੈ ਇਹੀ ਦਲੀਲਾਂ ਜਦ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਰੱਖੀਆਂ ਗਈਆਂ ਇਸਤਰੀ ਤੇ ਹਰ ਪਲ ਹਰ ਪੱਖ ਵਿੱਚ ਪਛੜੀ ਹੋਈ ਹੈ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਜਵਾਬ ਦਿੱਤਾ ਹੈ ਸੋ ਕਿਉ ਮੰਦਾ ਆਖੀਏ ਜਿਤ ਜਮ ਮਹਿ ਰਾਜਾਨ ਬੜੀ ਸੁੰਦਰ ਪੰਕਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜੋਗੀਓ ਠੀਕ ਹੈ ਇਸਤਰੀ ਅਵਤਾਰ ਨਹੀਂ ਬਣ ਸਕੇ ਪਰ ਅਵਤਾਰ ਦੀ ਜਨਮ ਦਾਤੀ ਹੈ ਜਿਹੜਾ ਸਮਾਂ ਸ਼ਕਤੀ ਖਰਚ ਕਰਕੇ ਕੋਈ ਆਤਮਾ ਅਵਤਾਰ ਬਣਦੀ ਹੈ ਉਹੀ ਸ਼ਕਤੀ ਤੇ ਸਮਾਂ ਖਰਚ ਹੋ ਗਿਆ ਇੱਕ ਇਸਤਰੀ ਦਾ ਅਵਤਾਰ ਦੀ ਪਾਲਣਾ ਦੇ ਅਵਤਾਰ ਹੋਣਾ ਜੇ ਅਫਜ਼ਲ ਹੈ ਮਹਾਨ ਹੈ ਤੇ ਅਵਤਾਰ ਦੀ ਜਨਨੀ ਹੋਣਾ ਵੀ ਮਹਾਨ ਹੈ ਉਹਦੀ ਗੋਦ ਇਤਨੀ ਪਵਿੱਤਰ ਸੀ ਉਹਦੀ ਕੁੱਖ ਇਤਨੀ ਪਾਵਨ ਸੀ ਕਿ ਉਹ ਅਵਤਾਰ ਦੀ ਜਨਮ ਦਾਤੀ ਬਣ ਸਕੇ ਉਹਦਾ ਸਮਾਂ ਉਹਦੀ ਸ਼ਕਤੀ ਅਵਤਾਰ ਨੂੰ ਜਨਮ ਦੇਣ ਦੇ ਵਿੱਚ ਔਰ ਪਾਲਣਾ ਦੇ ਵਿੱਚ ਖਰਚ ਹੋਈ ਵਿਚਾਰੀ ਆਪ ਕਿਥੋਂ ਅਵਤਾਰ ਬਣਦੀ ਉਹਦੀ ਸ਼ਕਤੀ ਤੇ ਸਮਾਂ ਇੱਕ ਸੰਤ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਈ ਇੱਕ ਰੈਬਰ ਨੂੰ ਜਨਮ ਦੇਣ ਦੇ ਵਿੱਚ ਖਰਚ ਹੋਈ ਕੁਖ ਦੇ ਨਾਲ ਕਿਸੇ અવਤਾਰ ਦਾ ਸੰਤ ਦਾ ਜਾਂ ਰਹਿਬਰ ਦਾ ਮੇਲ ਮਿਲਿਆ ਉਹ ਗੋਦ ਉਹ ਕੁਖ ਮਹਾਨ ਸੀ ਬੜੀ ਪਵਿੱਤਰ ਸੀ ਇਹ ਠੀਕ ਹੈ ਕਿ ਹਰ ਬ셔ਰ અવਤਾਰ ਨਹੀਂ ਆਉਂਦਾ ਹਰ ਇਸਤਰੀ અવਤਾਰ ਦੀ ਜਨਮੇ ਵੀ ਨਹੀਂ ਆਉਂਦੀ ਪਰ ਜਿੱਥੇ અવਤਾਰ ਮਹਾਨ ਹੈ ਉੱਥੇ ਉਹ ਜਨਮੇ ਵੀ ਮਹਾਨ ਹੈ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਤਨੀ ਮਹਾਨ ਇਸਤਰੀ ਨੂੰ ਨਿਖਿਤ ਕਹਿ ਦੇਣਾ ਨਰਕ ਦੁਆਰੀ ਕਹਿ ਦੇਣਾ ਸ਼ੂਦਰ ਕੈ ਦੇਣਾ ਧਾਰਮਿਕ ਰਸਮ ਰਿਵਾਜ ਲਈ ਔਰ ਧਾਰਮਿਕ ਮੰਦਨਾ ਲਈ ਉਹਦੇ ਦਰਵਾਜ਼ੇ ਬੰਦ ਕਰਨੇ ਔਰ ਕਰਮ ਕੋ ਰੋਕਣਾ ਇਹ ਜ਼ਿਆਦਤੀ ਹੈ ਇਹ ਜ਼ੁਲਮ ਹੈ ਨਾਰੀ ਦੇ ਹੱਕ ਵਿੱਚ ਇਸਤਰੀ ਦੇ ਹੱਕ ਵਿੱਚ ਬੜੀ ਬੁਲੰਦ ਆਵਾਜ਼ ਗੁਰਨਾਨਕ ਦੇਵ ਜੀ ਮਹਾਰਾਜ ਨੇ ਰੂਹੇ ਜ਼ਮੀਨ ਤੇ ਉਠਾਈ ਅਖਿਆ ਇਸਤਰੀ ਮਹਾ ਨੇ ਔਰ ਪੁਰਸ਼ ਦੀ ਬਰਾਬਰੀ ਹੈ ਹਾਂ स्त्री स्त्री है पुरुष पुरुष है जैसे कमल कमल है गुलाब गुलाब है पर दोहान इंज कही गुलाब महान है कमल कुछ भी नहीं कमल महान है और गुलाब निखेद है नहीं गुलाब अपनी थां ते महान है कमल अपनी थां महान है स्त्री अपनी थां महान है पुरुष अपनी थां ते महान है हां उस वक्त ਇਕ ਔਰਤ ਚੱਕਰ ਚੱਲ ਪੈਂਦਾ ਜਦ ਕੋਈ ਔਰਤ ਪੁਰਸ਼ ਦੀ ਨਕਲ ਕਰਨ ਲੱਗ ਪੈਂਦੀ ਹੈ ਉਸ ਦਾ ਹੀ ਪਹਿਰਾਵਾ ਉਸ ਦੀ ਤੋਰੇ ਜ਼ਿੰਦਗੀ ਅਪਣਾਉਂਦੀ ਹੈ ਜਾਂ ਕੋਈ ਪੁਰਸ਼ ਔਰਤ ਦੀ ਨਕਲ ਤੇ ਚੱਲ ਪੈਂਦਾ ਨਕਲ ਕਰਕੇ ਔਰਤ ਨਹੀਂ ਬਣ ਤੇ ਨਹੀਂ ਸਕੇਗਾ ਲੇਕਿਨ ਉਹ ਪੂਰਨ ਪੁਰਸ਼ ਵੀ ਨਹੀਂ ਬਣ ਸਕੇਗਾ ਨਕਲ ਕਰਕੇ ਔਰਤ ਮਰਦ ਬਣ ਤੇ ਨਹੀਂ ਸਕੇਗੀ ਲੇਕਿਨ ਆਪਣਾ ਔਰਤ ਤੱਤ ਵੀ ਗਵਾਏਗੀ ਆਪਣੇ ਇਸਤਰੀ ਵਾਲਾ ਸੁਭਾਅ ਜੋ ਸ਼ੁਭ ਸੁਭਾਅ ਹੈ ਉਹ ਵੀ ਗਵਾ ਬੈਠੇਗੀ ਗੁਲਾਬ ਅਗਰ ਕਮਲ ਬਣਨਾ ਚਾਹੇ ਬਣਤੇ ਨਹੀਂ ਸਕੇਗਾ ਪਰ ਉਸ ਦਾ ਗੁਲਾਬ ਹੋਣਾ ਵੀ ਰਹਿ ਜਾਏਗਾ ਅਗਰ ਇੱਕ ਕਮਲ ਗੁਲਾਬ ਬਣਨ ਦੀ ਕੋਸ਼ਿਸ਼ ਕਰੇ ਬਣਤੇ ਨਹੀਂ ਸਕੇਗਾ ਪਰ ਉਹ ਢੰਗ ਦਾ ਕਮਲ ਵੀ ਨਹੀਂ ਹੋ ਸਕੇਗਾ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ ਇਸਤਰੀ ਆਪਣੀ ਥਾਂ ਤੇ ਮਹਾਨ ਹੈ ਪੁਰਸ਼ ਆਪਣੀ ਥਾਂ ਤੇ ਮਹਾਨ ਹੈ ਨਾ ਕੋਈ ਨਿਖੇਦ ਹੈ ਨਾ ਕੋਈ ਮਹਾਨ ਹੈ ਆਪਣੀ ਆਪਣੀ ਥਾਂ ਤੇ ਦੋਵੇਂ ਮਹਾਨ ਨੇ ਬਰਾਬਰ ਜੋਗਿਆ ਨੇ ਜਦ ਦੇਖਿਆ ਹਰ ਗੱਲ ਦੇ ਵਿੱਚ ਗੁਰੂ ਨਾਨਕ ਅੱਗੇ ਵੱਧੇ ਜਾ ਰਹੇ ਨੇ ਅੱਗੇ ਵੱਧੇ ਜਾ ਰਹੇ ਨੇ ਤੋ ਸਿੱਧ ਪੁਰਸ਼ ਸਨ ਉਹਨਾਂ ਕੋਲ ਕਰਾਮਾਤਾਂ ਸਨ ਰਿਧੀਆਂ ਸਿਧੀਆਂ ਸਨ ਉਮਰ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ 22-25 ਸਾਲ ਦੇ ਯੁਵਕ ਨੌਜਵਾਨ ਔਰ ਉਹ ਯੋਗੀ ਕਿਸੇ ਦੀ ਉਮਰ 1000 ਸਾਲ ਕਿਸੇ ਦੀ 1500 ਸਾਲ ਕਿਸੇ ਦੀ 500 ਸਾਲ pranayam ਦੀ ਸਾਧਨਾ ਨਾਲ ਉਮਰ ਬਹੁਤ ਲੰਬੀ ਕੀਤੀ ਹੋਈ ਸੀ ਸਭ ਸਿੱਧੀ ਮਨੇ ਵਿਚਾਰਿਆ ਭਾਈ ਗੁਰਦਾਸ ਲਿਖ ਦੇਣਾ ਸਭ ਸਿੱਧੀ ਮਨੇ ਵਿਚਾਰਿਆ ਕਿਵੇਂ ਦਰਸ਼ਨ ਏਵ ਲੈਵੇ ਬਾਲਾ ਇਹ ਬਾਲਕ ਇਹ ਛੋਟਾ ਜਿਹਾ ਬੱਚਾ ਇਹ 25 ਸਾਲ ਦਾ 80000 1000 سال دی عمر رکھ دیں 1.5 1000 سال دی ਸਾਡੀ عمر اے کل دا بچہ کیویں દર્શન ایو لےਵੇ ਬਾਲਾ ایسا ਜੋਗੀ ਕਲੀਮ ਆਏ हमरे पंਥ کرے ਉਜਿਆਲਾ ਜੇ ਇਹ ਬਾਲਕ ਕਿਦਰੇ ਜੋਗੀ ਬਣ ਜਾਏ کہ ਇਹ ਹਰ ਭਾਸ਼ਾ ਦਾ ਗਾਇਨੀ ਐ ਦਲੀਲ ਬਾਸ ਐ ਬੜੇ ਸੁੰਦਰ ਇਹ ਦੇ ਕੁਲ ਪ੍ਰਮਾਣ ਨੇ ਇਦੇ ਕੋਲ ਕਹਿਣ ਦੀ ਸ਼ੈਲੀ ਹੈ ਕਹਿਣ ਦਾ ਢੰਗ ਹੈ ਲਿਆਜ਼ਾ ਇਹ ਕਿਦਰੇ ਸਾਡਾ ਪ੍ਰਚਾਰਕ ਬਣ ਜਾਏ ਤੋ ਹਮਰੇ ਪੰਥ ਕਰੇ ਉਜਿਆਲਾ ਸਾਡੇ ਪੰਥ ਨੂੰ ਚਾਰ ਚੰਨ ਲਾਵੇਗਾ ਫੈਲਾਵੇਗਾ ਪਰ ਇਹ ਜੋਗੀ ਕਿਵੇਂ ਬਣੇ ਸਾਡੇ ਕੋਲੋਂ ਪ੍ਰਭਾਵਿਤ ਹੋਵੇ ਸਾਡਾ ਇਸ ਦੇ ਉੱਤੇ ਪ੍ਰਭਾਵ ਪਵੇ ਤਾਂ ਹੀ ਜੋਗੀ ਬਣੇਗਾ ਵਰਨਾ ਕਿਸ ਤਰ੍ਹਾਂ ਬਣੇਗਾ ਤੋ ਸਿਧੀਆਂ ਨੇ ਸਿੱਧ ਪੁਰਸ਼ਾ ਨੇ ਆਪਸ ਵਿੱਚ ਸੋਚਿਆ ਇਹਨੂੰ ਕੋਈ ਸਿੱਧੀ ਦਿਖਾਈ ਹੈ ਖੱਪਰ ਦਿੱਤਾ ਨਾਥ ਜੀ ਪਾਣੀ ਭਰ ਲੈ ਵਨ ਉਠ ਚਾਲ ਚਰਪਟ ਨਾਥ ਨੇ ਕਰਮੰਡਲ ਦਿੱਤਾ ਖੱਪਰ ਆਖਿਆ ਸਾਹਮਣੇ ਸਰੋਵਰ ਤੋਂ ਪਾਣੀ ਭਰ ਕੇ ਲਿਆਓ ਸਾਡੇ ਵਾਸਤੇ ਐਸਾ ਹੁਕਮ ਕੋਈ ਉਸਤੇ ਕਰ ਸਕਦਾ ਹੈ ਜਦ ਅਗਲੇ ਨੂੰ ਛੋਟਾ ਸਮੇ ਸਮਝੇ ਉਮਰ ਕਰਕੇ ਗਿਆਨ ਕਰਕੇ ਕਲਾ ਕਰਕੇ ਸਿੱਧੀ ਕਰਕੇ ਛੋਟੇ ਜੁੱਤੇ ਮਨੁੱਖ ਹੁਕਮ ਕਰ ਸਕਦਾ ਹੈ ਭਈ ਉਸ ਸਰੋਵਰ ਤੋਂ ਮੇਰੇ ਲਈ ਪਾਣੀ ਵਰਕੇ ਲਿਆਓ ਉذر ਨਹੀਂ ਕੀਤਾ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ ਸਤਿਵਚਨ ਸਤਗੁਰੂ ਦੇਵ ਜੀ ਮਹਾਰਾਜ ਕਰਮੰਡਲ ਲੈ ਕੇ ਸਰੋਵਰ ਦੇ ਕੋਲ ਆਏ ਬਾਬਾ ਆਇਆ ਪਾਣੀਏ ਢਿਠੇ ਰਤਨ ਜਵੇ ਹਰ ਲਾਲਾ ਦੇਖ ਕੇ 당 ਰਹਿ ਗਏ ਸਰੋਵਰ ਹੀਰੇ ਮੋਤੀ ਰਤਨਾ ਨਾਲ ਭਰਿਆ ਹੋਇਆ ਪਾਣੀ ਨਹੀਂ ਹੈ ਪਾਣੀ ਨਹੀਂ ਹੈ ਉਹ ਸਿੱਧ ਗੁਰੂ ਨਾਨਕ ਦੇ ਅੱਗੋਂ ਦਮ ਗਜੇ ਮਾਰਦੇ ਸਨ ਅਸੀਂ ਲੋਕ ਪਰਲੋਕ ਦੁਹਾਂ ਦਾ ਗਿਆਨ ਰੱਖਦੇ ਹਾਂ ਅਸੀਂ ਗ੍ਰਹਿ ਨਛਤਰਾ ਦਾ ਗਿਆਨ ਰੱਖਦੇ ਹਾਂ ਕਿਹੜੇ ਕਿਹੜੇ ਗ੍ਰਹਿ ਦੇ ਵਿੱਚ ਕਿਹੜੇ ਕਿਹੜੀ ਧਰਤੀ ਦੇ ਵਿੱਚ ਕੀ ਕੁਝ ਹੋ ਰਿਹਾ ਹੈ ਸਾਨੂੰ ਸਭ ਕੁਝ ਪਤਾ ਹੈ ਇਸ ਤਰ੍ਹਾਂ ਦੀਆਂ ਗੱਲਾਂ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਆਖਰੀ ਪ੍ਰਭਾਵ ਇਹ ਪਾਇਆ ਕਿ ਸਰੋਵਰ ਦੇ ਚ ਹੀਰੇ ਹੀ ਹੀਰੇ ਰਤਨ ਹੀ ਰਤਨ ਮਹਾਰਾਜ ਦੇਖ ਕੇ 당ਗ ਰਹਿ ਗਏ ਵੀ ਇੱਥੇ ਤੇ ਪਾਣੀ ਨਹੀਂ ਹੈ ਕਰਮੰਡਲ ਵਾਪਸ ਲਿਆਏ ਔਰ ਜੋਗੀਆਂ ਦੇ ਅੱਗੇ ਕਰਮੰਡਲ ਰੱਖ ਕੇ ਕਹਿਣ ਲੱਗੇ ਫਿਰ ਆਇਆ ਸੁਨਨਾਥ ਜੀ ਪਾਣੀ ਠੌਰ ਨਹੀਂ ਇਸ ਤਾਲਾ ਉੱਥੇ ਪਾਣੀ ਨਹੀਂ ਹੈ ਤੁਸੀਂ ਪਾਣੀ ਮੰਗਵਾਇਆ ਸੀ ਨਾ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਸਤਿਗੁਰੂ ਕਹਿਣ ਲੱਗੇ ਮੈਨੂੰ ਹੈਰਾਨਗੀ ਜਦ ਤੁਸੀਂ ਲੋਕ ਪਰਲੋਕ ਦੀ ਜਾਣਦੇ ਹੋ ਗ੍ਰਹਿ ਨਿਛਤਰਾਂ ਦੀ ਜਾਣਦੇ ਹੋ ਤੇ ਤੁਹਾਨੂੰ ਇਤਨਾ ਵੀ ਨਹੀਂ ਪਤਾ ਕਿ ਉਸ ਸਰੋਵਰ ਦੇ ਵਿੱਚ ਪਾਣੀ ਨਹੀਂ ਹੈ ਮੈਂ ਕਿਸ ਤਰ੍ਹਾਂ ਮੰਨ ਲਵਾਂ ਤੁਹਾਨੂੰ ਬਾਕੀ ਗ੍ਰਹਿ ਨਿਛਤਰਾਂ ਦਾ ਵੀ ਗਿਆਨ ਹੈ ਕਿ ਸਭ ਕੁਝ ਦਿਖਾਈ ਦੇ ਰਿਹਾ ਜਦ ਕਿ ਤੁਹਾਨੂੰ ਇਤਨਾ ਵੀ ਨਹੀਂ ਦਿਖਾਈ ਦੇ ਰਿਹਾ ਉਸ ਸਰੋਵਰ ਦੇ ਚ ਪਾਣੀ ਨਹੀਂ ਹੈ ਸਿੱਧ ਹੈਰਾਨ ਹੋ ਗਏ ਸਿੱਧੀ ਦਿਖਾਈ ਸੀ ਪ੍ਰਭਾਵ ਪਾਣ ਵਾਸਤੇ ਇਹ ਤੇ ਉਲਟੀ ਸਾਡੇ ਤੇ ਪੈ ਗਈ ਇਹ ਤੇ ਖੇਲ ਉਲਟਾ ਹੋ ਗਿਆ ਸ਼ਬਦ ਜਿਤੇ ਸਿੱਧ ਮੰਡਲੀ ਕੀ ਤਨ ਆਪਣਾ ਪੰਥ ਹੋ ਜਾਲਾ ਸ਼ਬਦ ਵਿਚਾਰ ਵਿੱਚ ਗੁਰੂ ਨਾਨਕ ਦੀ ਜਿੱਤ ਹੋਈ ਹੈ ਜੋਗੀਆਂ ਨੇ ਹੱਥ ਜੋੜੇ। ਔਰ ਗੁਰੂ ਨਾਨਕ ਨੇ ਕਿ ਰਿਦ ਸਦ ਅਵਰਾ ਸਾਧ ਜੀਵਨ ਸਿਧੀਆਂ ਦੀ ਪ੍ਰਾਪਤੀ ਵਾਸਤੇ ਨਹੀਂ ਹੈ। ਜੀਵਨ ਪ੍ਰਭੂ ਪ੍ਰਾਪਤੀ ਲਈ ਹੈ। ਪਰਮਾਤਮਾ ਦੀ ਪ੍ਰਾਪਤੀ ਲਈ ਹੈ। ਇਸ ਤਰ੍ਹਾਂ ਦੇ ਨਾਟਕ ਚੇਟਕ ਇਸ ਤਰ੍ਹਾਂ ਦੇ ਮਦਾਰੀਆਂ ਦੇ ਤਮਾਸ਼ੇ ਸ਼ੋਭਾ ਨਹੀਂ ਦਿੰਦੇ। ਚੰਗੇ ਨਹੀਂ ਲੱਗਦੇ।